ਦੋਸਤੋ, ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਡੇਰਾਵਾਦ ਦੀ। ਡੇਰਾਵਾਦ ਕਿੰਨੇ ਡੇਰੇ ਨੇ ਪੰਜਾਬ ਦੇ ਵਿੱਚ? ਡੇਰੇਦਾਰ ਨੂੰ ਜਿਪਸੀਆਂ ਤੇ ਤੇਲ ਵੀ ਅੱਜ ਸਰਕਾਰ ਵੱਲੋਂ ਅੱਜ ਵੀ ਪੈ ਰਿਹਾ, ਇਹ ਜਿਹੇ ਡੇਰੇ ਵੀ ਨੇ। ਕਿਹਨੇ ਡੇਰੇਦਾਰ ਖੜੇ ਕਰੇ? ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਡੇਰੇਦਾਰਾਂ ਨੂੰ ਸਭ ਤੋਂ ਜ਼ਿਆਦਾ ਸਿਕਿਉਰਟੀਆਂ, ਮਦਦ ਕਿਹਨੇ ਦਿੱਤੀ ਹੈ? ਇਹ ਦੱਸਿਓ ਕਮੈਂਟਾਂ ਦੇ ਵਿੱਚ ਜ਼ਰੂਰ। ਨਾਨਕਸਰ ਵਾਲਿਆਂ ਨੇ ਇਕੱਠ ਰੱਖਿਆ ਸੀ, ਉੱਥੇ ਆਪਣਾ ਵੀ ਬੰਦਾ ਗਿਆ ਸੀ। ਵੀਡੀਓ ਸੁਣ ਲਓ, ਇੱਕ ਡੇਢ ਮਿੰਟ ਦੀ ਹੈ, ਵੀ ਕੀ ਕਿਹਾ ਉਹਨਾਂ ਨੇ ਕਿ
ਤੇ ਸਾਡਾ ਜਿਹੜਾ ਅੰਦਰਲਾ ਸਿਪਾਹੀ ਨਾ ਜਾਗਿਆ ਤੇ ਪਹਿਰੇ ਫਿਰ ਚੜ੍ਹ ਕੇ ਆਉਂਦੇ ਹੀ ਰਹਿਣਗੇ। ਸਫਾਈ ਅਸੀਂ ਕਿਸੇ ਨੂੰ ਕੋਈ ਨਹੀਂ ਦੇਣੀ। ਜੇ ਇੱਕ ਗੱਲ ਦੀ ਸਫਾਈ ਦੋਗੇ, ਦੂਜੀ ਗੱਲ ਕਰਨਗੇ, ਦੂਜੇ ਦੀ ਸਫਾਈ ਕਰੋਗੇ, ਤੀਜੀ ਸਫਾਈ ਨਹੀਂ ਦੇਣੀ। ਉਹਨਾਂ ਕੋਲੋਂ ਸਬੂਤ ਮੰਗਣੇ ਨੇ, ਉਹਨਾਂ ਕੋਲੋਂ ਚੈਲੰਜ ਕਰਨਾ। ਔਰ ਗੁਰਮਤਿ ਦੇ ਵਿੱਚ ਪ੍ਰਕਾਸ਼ਤਾ ਪ੍ਰੇਮ ਦੀ ਹੈ, ਗਿਆਨ ਦੀ ਨਹੀਂ ਹੈ। ਕਿ ਹੁਣ ਜਵਾਬੀ ਕਾਰਵਾਈ ਉਸੇ ਹੀ ਭਾਸ਼ਾ 'ਚ ਹੋਏਗੀ ਜਿਸ ਭਾਸ਼ਾ ਦੇ ਵਿੱਚ ਤੁਸੀਂ ਸੰਪਰਦਾਵਾਂ ਨੂੰ ਖਤਮ ਕਰਨ ਦਾ ਜ਼ੋਰ ਲਾਇਆ ਹੋਇਆ। ਸਫਾਈ ਅਸੀਂ ਕਿਸੇ ਨੂੰ ਕੋਈ ਨਹੀਂ ਦੇਣੀ। ਜੇ ਇੱਕ ਗੱਲ ਦੀ ਸਫਾਈ ਦੋਗੇ, ਦੂਜੀ ਗੱਲ ਕਰਨਗੇ, ਦੂਜੇ ਦੀ ਸਫਾਈ ਕਰੋਗੇ, ਤੀਜੀ ਸਫਾਈ ਨਹੀਂ ਦੇਣੀ। ਸੁਣਨਾ ਜ਼ਰੂਰੀ ਹੈ, ਇਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਹੈ, ਜਾਂ ਤੇ ਡੈਫਾਮੇਸ਼ਨ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਫੜ ਕੇ ਰੱਖੇ ਨੇ, ਕਿੱਥੇ ਫਿਰਦੇ ਨੇ ਅਜੇ ਧੁੰਦੇ ਹੁੰਦੀ ਸਾਰੇ ਹੈ ਕਿਤੇ ਨਜ਼ਰ ਆ ਰਹੇ ਕਿਸੇ ਨੂੰ? ਕਿੱਥੇ ਹੈ ਪੰਥਪ੍ਰੀਤ? ਤੇ ਇੱਥੋਂ ਸਿਰਫ ਬੇਨਤੀ ਨਹੀਂ ਹੈ, ਚੇਤਾਵਨੀ ਹੈ, ਕਿਉਂਕਿ ਸਿੱਖ ਜਿਹੜਾ ਹੈ ਨਾ, ਇਹ ਸੰਤ ਸਿਪਾਹੀ ਦਾ ਸਾਂਝਾ ਸਰੂਪ ਹੈ ਤੇ ਸਾਡਾ ਸਿਪਾਹੀ ਹੈ ਵੀ ਥੋੜਾ ਕੱਬਾ ਜਿਹਾ, ਸਾਰੇ ਜਾਣਦੇ ਨੇ। ਸੋ ਇਹਨਾਂ ਨੂੰ ਇਦਾਂ ਹੀ ਟੱਕਰਾਂਗੇ। ਬਹੁਤ ਛੇਤੀ ਤੁਸੀਂ ਇਹਨਾਂ ਨੂੰ ਤਰਲੇ ਮਾਰਦੇ ਦੇਖੋਗੇ, ਬਹੁਤ ਛੇਤੀ ਤੁਸੀਂ ਇਹਨਾਂ ਨੂੰ ਸਫਾਈਆਂ ਦਿੰਦੇ ਦੇਖੋਗੇ, ਬਹੁਤ ਛੇਤੀ ਤੁਸੀਂ ਇਹਨਾਂ ਨੂੰ ਡਿਫੈਂਸਿਵ ਮੋਡ ਤੇ ਆ ਕੇ ਦੇਖੋਗੇ। ਇਹ ਟੁੱਟਣਗੇ, ਇਹ ਅੱਗੇ ਵੀ ਤੋੜੇ ਆ, ਪਹਿਲੀ ਵਾਰ ਨਹੀਂ ਤੋੜੇ।
ਸਾਡੇ ਕਣੀ ਤਾਂ ਘੱਟ ਹੈ। ਆ ਜਗਰਾਮ ਵਾਲੀ ਸਾਈਡ ਤਾਂ ਖੌਰੂਏ ਪਿਆ ਪਿਆ, ਮੋਗੇ ਵਾਲੀ ਸਾਈਡ ਤਾਂ ਜਿੱਥੇ ਇਤਿਹਾਸਕ ਗੁਰਦੁਆਰੇ ਨੇ ਉਹਨਾਂ ਦੇ ਆਲੇ ਦੁਆਲੇ ਸਾਰਾ ਕੰਮ ਹੋਇਆ। ਨਾ ਤਾਂ ਇਹ ਦੇਗ ਬਣਾਉਂਦੇ ਨੇ ਗੁਰ ਗੁਰੂ ਘਰ ਦੇ ਵਿੱਚ, ਕੜਾਹ ਪ੍ਰਸ਼ਾਦ ਨਹੀਂ ਬਣਾਉਂਦੇ, ਮਿਸਰੀ ਦਿੰਦੇ ਨੇ, ਨਿਸ਼ਾਨ ਸਾਹਿਬ ਇਹ ਨਹੀਂ ਲਾਉਂਦੇ, ਜਾਤ ਪਾਤ ਨੂੰ ਇਹ ਮੰਨਦੇ ਨੇ, ਲੰਗਰ ਨਹੀਂ ਚਲਾਉਂਦੇ ਖੁੱਲ੍ਹਾ। ਬੇਨਤੀ ਕਰਦੇ ਆ ਕਿ ਬਚੋ, ਅਸੀਂ ਬਥੇਰਾ ਪਖੰਡਵਾਦ ਦੇ ਡੇਰਾਵਾਦ ਦੇ ਨਾਲ ਜੋੜਤੇ ਆਹ ਜਿਹੜੇ ਡੇਰੇ ਪੰਜਾਬ 'ਚ ਬਣਾਤੇ, ਜਿਹਦੇ ਨਾਲ ਸਾਡੀਆਂ ਇੱਕ ਡੇਰਾ ਇਹੋ ਜਿਹਾ ਜਿੱਥੇ ਸਾਡੀਆਂ ਬੱਚੀਆਂ ਛੇ ਸੱਤ ਸੌ ਅੰਦਰੇ ਰਹਿੰਦੀਆਂ ਨੇ, ਉਹਨਾਂ ਨੂੰ ਸੂਰਜ ਨਹੀਂ ਦੇਖਿਆ ਪੰਜ ਸੱਤ ਸਾਲ ਦਾ, ਜਲੰਧਰ ਦੇ ਲਵੇ ਹੈ। ਅੱਛਾ, ਇੱਕ ਹੋਰ ਸੁਣੋ, ਇੱਕ ਡੇਰਾ ਇਹੋ ਜਿਹਾ ਜਲੰਧਰ ਦੇ ਵਿੱਚ ਹੀ, ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਣ ਦਿੰਦੇ। ਜਿਹੜੇ ਉਹਨਾਂ ਦੇ ਚੇਲੇ ਨੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਦੇ, ਨਾਲੇ ਸਿੱਖਾਂ ਦੇ ਘਰਾਂ ਚੋਂ ਨੇ, ਪਰਿਵਾਰਾਂ ਚੋਂ। ਨੌਜਵਾਨ ਨੇ ਕੋਠੀ ਪਾਈ, ਘਰੇ ਮਹਾਰਾਜ ਸੁਖਮਨੀ ਸਾਹਿਬ ਦਾ ਪਾਠ ਕਰਾਉਂਦਾ ਸੀ, ਉਹਨਾਂ ਦਾ ਟੱਬਰ ਜਾਂਦਾ ਸੀ ਉਹ ਡੇਰੇ 'ਚ, ਜਲੰਧਰ ਦੇ ਲਵੇ ਹੈ।
ਕਹਿੰਦੇ ਜੀ ਤੂੰ ਮਹਾਰਾਜ ਲਿਆਵੇਂਗਾ, ਅਸੀਂ ਅੰਗ ਪਾੜ ਦਾਂਗੇ। ਅੰਗ ਤਾਂ ਉਹਨਾਂ ਨੇ ਕਿਹਾ ਨਹੀਂ, ਚਲੋ ਉਹਨਾਂ ਨੇ ਤਾਂ ਦੂਜਾ ਸ਼ਬਦ ਵਰਤਿਆ ਵੀ ਪੰਨੇ ਪਾੜ ਦਾਂਗੇ, ਵਰਕੇ ਪਾੜ ਦਾਂਗੇ ਕਿਹਾ ਉਹਨਾਂ ਨੇ ਤਾਂ। ਤੁਸੀਂ ਹਿਸਾਬ ਲਾ ਲਓ ਵੀ ਇਹੋ ਜਿਹੇ ਡੇਰਿਆਂ ਦੇ ਚੇਲੇ ਨੇ, ਵਿਆਹ ਘੱਟ ਕਰਾਉਂਦੇ ਨੇ, ਜਲੰਧਰ ਦੇ ਵਿੱਚ ਹੀ ਹੈ ਇਹੋ ਜਿਹੇ ਡੇਰੇ ਵੀ ਨੇ, ਉਹਨਾਂ ਵੱਲ ਵੱਧ ਗੌਰ ਕਰਨ ਦੀ ਲੋੜ ਹੈ। ਨਿਹੰਗ ਸਿੰਘ ਫੌਜਾਂ ਨੂੰ ਬੇਨਤੀ ਹੈ ਕਿ ਇੱਧਰ ਇੱਧਰ ਤਾਂ ਦੇਖੋ ਅਸੀਂ ਉਹਦੀ ਆ ਗਏ, ਉਹਦੀ ਬੋਲਤਾ ਤਾੜਨਾ ਦੇਤੀ ਮਹਿਰੋਂ ਨੂੰ, ਤਾਂ ਮਹਿਰੋਂ ਨੇ ਕੀ ਗਲਤ ਕਰਿਆ ਵੀ ਤਾੜਨਾ ਦੇਤੀ ਮਹਿਰੋਂ ਨੂੰ? ਗਲਤ ਦੱਸ ਦਿਓ। ਆ ਜੋਨੀ ਬਾਬੇ ਦਾ ਆ ਗਿਆ ਵਿੱਚ ਆ ਕਮੈਂਟ ਚੱਲ ਰਹੇ ਤੇ ਕੱਲ ਦੀਆਂ ਵੀ ਵੀ ਜੋ ਇੱਕ ਉਹਦਾ ਦੱਸ ਰਿਹਾ ਸੀਗਾ ਐਕਸੀਡੈਂਟ ਹੋਇਆ ਜਦੋਂ ਵੀ ਚਿੱਟਾ ਪੀਂਦਾ ਜੋਨੀ ਬਾਬਾ। ਹਿਸਾਬ ਲਾ ਲਓ ਵੀ ਹੁਣ ਤਾਂ ਪਤਾ ਨਹੀਂ, ਜਿਹੜਾ ਚਾਰ ਸਾਲ ਪਹਿਲਾਂ ਚਿੱਟਾ ਪੀ ਕੇ ਐਕਸੀਡੈਂਟ ਕਰ ਸਕਦਾ ਉਹ ਅੱਜ ਛੱਡ ਦੂ? ਚਿੱਟੇ ਵਾਲਾ ਚਿੱਟਾ ਛੱਡ ਦੂ ਜਿਹਦੇ ਲਈ ਪੂਰਾ ਸਾਧਨ ਨੇ? ਫਿਰ ਮਹਿਰੋਂ ਨੂੰ ਉਲਟ ਉਹ ਕਰ ਰਹੇ ਨੇ ਅਗਲੇ ਚਿੱਟੇ ਬਗਲੇ। ਚਿੱਟਾ ਨਸ਼ਾ ਪੰਜਾਬ ਨੂੰ ਉਜਾੜ ਰਿਹਾ ਹੈ। ਸਾਡੀ ਵਿਚਾਰਧਾਰਾ ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਖਤਮ ਕਰਨ ਤੇ ਲੱਗਿਆ ਹੋਇਆ ਹੈ। ਆ ਵੀਡੀਓ ਤੁਸੀਂ ਦੁਬਾਰੇ ਫੇਰ ਸੁਣ ਲਓ।
ਤੇ ਮਹੰਤ ਨਰਾਇਣ ਦਾਸ ਦਾ ਜੋ ਵੀ ਉਸ ਵਕਤ ਕਿਰਦਾਰ ਸੀ, ਉਹਨੂੰ ਬਹਾਨਾ ਬਣਾ ਕੇ ਸਮੁੱਚੇ ਗੁਰੂ ਘਰਾਂ ਤੇ ਕਬਜ਼ਾ ਕਰ ਲਿਆ ਗਿਆ। ਕੀਤਾ ਕੀ ਫਿਰ? ਗੁਰੂ ਗ੍ਰੰਥ ਸਾਹਿਬ ਮਹਾਰਾਜ ਪਦ ਛੇਦ ਕਰਦੇ। ਉਸ ਵਕਤ ਸ਼ਾਇਦ ਕਿਸੇ ਨੇ ਆਵਾਜ਼ ਨਹੀਂ ਚੱਕੀ, ਸ਼ਾਇਦ ਕਿਸੇ ਸੰਤਾਂ ਮਹਾਂਪੁਰਖਾਂ ਜਾਂ ਕਿਸੇ ਸੰਪਰਦਾਵਾਂ ਇਕੱਠ ਨਹੀਂ ਕੀਤਾ ਤੇ ਇਹ ਕੰਮ ਹੋ ਗਿਆ। ਇਹ ਅੱਜ ਫਿਰ ਉਸੇ ਤਾਕ ਦੇ ਵਿੱਚ ਨੇ ਕਿ ਫਿਰ ਉਹ ਮਾਹੌਲ ਬਣਾਇਆ ਜਾਵੇ ਤੇ ਫਿਰ ਜਿਹੜੀਆਂ ਸੰਪਰਦਾਵਾਂ ਖਤਮ ਕੀਤੀਆਂ ਜਾਣ। ਇਹਦੇ ਪਿੱਛੇ ਵੱਡਾ ਕਾਰਨ ਇਹ ਹੈ, ਜਿਹਨੂੰ ਤੁਸੀਂ ਡੀਪ ਸਟੇਟ ਕਹਿ ਸਕਦੇ ਹੋ, ਜਿਹਨੂੰ ਤੁਸੀਂ ਕੋਈ ਵੀ ਨਾਮ ਦੇ ਸਕਦੇ ਹੋ, ਵੀ ਚੱਕਰ ਕੀ ਹੈ। ਆਉਣ ਵਾਲਾ ਸਮਾਂ ਜਿਹੜਾ ਜੰਗਾਂ ਯੁੱਧਾਂ ਦਾ ਹੈ ਔਰ ਦੁਨੀਆ ਨੂੰ ਪਤਾ ਹੈ ਕਿ ਅਗਰ ਅੱਜ ਤੱਕ ਕਿਸੇ ਨੇ ਸੰਸਾਰ 'ਚ ਮੱਲ ਮਾਰੀ ਤਾਂ ਸਿੱਖ ਪੰਥ ਹੈ, ਐਸਾ ਕੋਈ ਦੂਸਰਾ ਨਹੀਂ ਹੈ। ਜਾਂ ਤੇ ਖਤਮ ਕੀਤਾ ਜਾਵੇ ਜਾਂ ਕਾਬਜ਼ ਕੀਤਾ ਜਾਵੇ। ਹੁਣ ਤਿੰਨ ਤਰ੍ਹਾਂ ਦੇ ਨਾਲ ਪ੍ਰਚਾਰ ਪੰਥ ਵਿੱਚ ਚੱਲਦਾ ਹੈ। ਇੱਕ ਸੰਪਰਦਾਵਾਂ ਜਿਵੇਂ ਟਕਸਾਲਾਂ ਨੇ, ਜਿਨ੍ਹਾਂ 'ਚ ਵੇਦਾਂਤ ਗਿਆਨ ਪੜ੍ਹਾਏ ਜਾਂਦੇ ਨੇ। ਦੂਸਰਾ ਸੰਤ ਸਮਾਜ, ਜਿਸ ਤਰ੍ਹਾਂ ਨਾਨਕਸਰ ਸੰਪਰਦਾਇ, ਹੋਰ ਸੰਪਰਦਾਇ ਜਿਨ੍ਹਾਂ ਦੇ ਵਿੱਚ ਕੇਵਲ ਭਗਤੀ ਮਾਰਗ ਹੈ, ਪ੍ਰੇਮ ਮਾਰਗ ਹੈ। ਔਰ ਗੁਰਮਤਿ ਦੇ ਵਿੱਚ ਪ੍ਰਕਾਸ਼ਤਾ ਪ੍ਰੇਮ ਦੀ ਹੈ, ਗਿਆਨ ਦੀ ਨਹੀਂ ਹੈ। ਜਿਹਨੂੰ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਤੀਸਰੇ ਤਰਕਵਾਦੀ, ਨਾ ਤੇ ਉਹ ਤਰਕ ਦੀ ਸ਼ੁੱਧਤਾ ਕਰ ਸਕੇ ਨੇ, ਨਾ ਹੀ ਕਿਸੇ ਨੂੰ ਕੁਝ ਸਮਝਾ ਸਕੇ ਨੇ। ਅੱਜ ਪੰਜਾਬ ਦੇ ਅੰਦਰ ਜਿਤਨੀ ਵੀ ਸਿੱਖੀ ਬਚੀ ਹੈ, ਜਿਤਨੇ ਵੀ ਸਿੱਖ ਬਚੇ ਹੋਏ ਨੇ, ਜਿਹੜੇ ਗੁਰੂ ਘਰ ਆਉਂਦੇ ਨੇ ਔਰ ਸਮਾਧਾਂ ਤੇ ਨਹੀਂ ਜਾਂਦੇ, ਉਹ ਜ਼ਰੂਰ ਕਿਸੇ ਨਾ ਕਿਸੇ ਸੰਪਰਦਾਇ ਨਾਲ ਜੁੜੇ ਹੋਏ ਲੋਕ ਨੇ। ਕਿਉਂਕਿ ਮਨੁੱਖ ਹੈ ਨਾ ਅਸੀਂ, ਨਿੱਜੀ ਲੋੜਾਂ ਨੇ, ਨਿੱਜੀ ਤਕਲੀਫਾਂ ਨੇ, ਤੇ ਕੋਈ ਇੱਕ ਪ੍ਰਾਣੀ ਚਾਹੀਦਾ ਜਿਹਦੇ ਨਾਲ ਜਾ ਕੇ ਆਪਣਾ ਦੁੱਖ ਸੁੱਖ ਸਾਂਝਾ ਕੀਤਾ ਜਾ ਸਕੇ, ਦੱਸਿਆ ਜਾ ਸਕੇ। ਜਦੋਂ ਈਸਾਈਅਤ ਦਾ ਪੰਜਾਬ 'ਚ ਪ੍ਰਸਾਰ ਕਰਨਾ ਸੀ, ਪਹਿਲਾ ਕੰਮ ਕੀ ਕੀਤਾ ਗਿਆ?
ਗੁਰਮਤਿ ਗਿਆਨ ਮਿਸ਼ਨਰੀ ਕਾਲਜ ਖੜੇ ਕੀਤੇ ਗਏ ਤੇ ਸੰਤ ਸਮਾਜ ਦੇ ਖਿਲਾਫ ਪ੍ਰਚਾਰ ਸ਼ੁਰੂ ਕੀਤਾ ਗਿਆ। ਦੋ ਹਜ਼ਾਰ ਸੱਤ ਅੱਠ ਵਿੱਚ ਹਾਲਾਤ ਇਹ ਸੀ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਸੰਤਾਂ ਨੂੰ ਉਤਰਦਿਆਂ ਹੀ ਬਾਈਕਾਟ ਕੀਤਾ ਜਾਂਦਾ ਸੀਗਾ। ਸੋਲਾਂ ਤੱਕ ਇਹਨਾਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਘੁੰਮ ਕੇ ਠੱਲ ਪਾਈ, ਉਹ ਸੋਲਾਂ ਤੋਂ ਬਾਅਦ ਫਿਰ ਉਹੀ ਕੰਮ ਸ਼ੁਰੂ ਹੋ ਗਿਆ। ਅੱਜ ਉਹੀ ਨਿੰਦਕ ਲਾਉਣਾ ਫਿਰ ਆਪਣਾ ਜ਼ੋਰ ਫੜ ਗਿਆ। ਹੁਣ ਸਾਡੀ ਦਿੱਕਤ ਇਹ ਹੈ ਨਾ ਕਿ ਉਹਨੂੰ ਕਿਹਾ, ਮੈਨੂੰ ਥੋੜੀ ਕਿਹਾ। ਇਲਜ਼ਾਮ ਉਹ ਤੇ ਹੈ, ਮੇਰੇ ਤੇ ਇਲਜ਼ਾਮ ਥੋੜੀ ਨਾ, ਮੈਂ ਕੀ ਬੋਲਾਂ। ਜਦੋਂ ਅਸੀਂ ਇਸ ਸੁਭਾਅ ਨਾਲ ਚੱਲਦੇ ਹਾਂ ਨਾ, ਤੇ ਕਹਿੰਦੇ ਨੇ ਕਿ लगेगी आग तो जलेंगे घर सबके ही, मेरा अकेले का घर ਥੋੜੀ ਹੈ। ਇੱਕ ਇੱਕ ਕਰਕੇ ਫਿਰ ਸਾਰੇ ਵੱਲ ਆਉਣਗੇ। ਅੱਜ ਜਿੰਨੇ ਮਹਾਂਪੁਰਖ ਇਕੱਤਰਿਤ ਹੋਏ ਨੇ, ਬਹੁਤ ਸੁਹਿਰਦਤਾ ਨਾਲ ਸਬੂਤ ਦਿੱਤਾ ਇਹਨਾਂ ਨੇ ਸਾਂਝੀਵਾਲਤਾ ਦਾ। ਔਰ ਇਸੇ ਹੀ ਜਗ੍ਹਾ ਤੋਂ ਜਿਵੇਂ ਦੋ ਹਜ਼ਾਰ ਅੱਠ ਵਿੱਚ ਅਸੀਂ ਇੱਕ ਆਵਾਜ਼ ਚੱਕੀ ਸੀ, ਫਿਰ ਅਸੀਂ ਇੱਕ ਸੁਨੇਹਾ ਦਿੰਦੇ ਹਾਂ ਉਹਨਾਂ ਸਾਰੇ ਨਿੰਦਕਾਂ ਨੂੰ ਕਿ ਹੁਣ ਜਵਾਬੀ ਕਾਰਵਾਈ ਉਸੇ ਹੀ ਭਾਸ਼ਾ 'ਚ ਹੋਏਗੀ ਜਿਸ ਭਾਸ਼ਾ ਦੇ ਵਿੱਚ ਤੁਸੀਂ ਸੰਪਰਦਾਵਾਂ ਨੂੰ ਖਤਮ ਕਰਨ ਦਾ ਜ਼ੋਰ ਲਾਇਆ ਹੋਇਆ, ਕਿਉਂਕਿ ਅਗਰ ਸੰਪਰਦਾਵਾਂ ਖਤਮ ਨਾ ਕੀਤੇ, ਜਦ ਤੱਕ ਪੰਜਾਬ 'ਚੋਂ ਸੰਪਰਦਾਵਾਂ ਖਤਮ ਨਹੀਂ ਕੀਤੀਆਂ ਜਾਣਗੀਆਂ, ਪੰਜਾਬ ਦੀ ਧਰਤੀ ਦਾ ਈਸਾਈਕਰਨ, ਕਾਮਰੇਡੀਕਰਨ, ਇਸਲਾਮੀਕਰਨ ਕਰਨਾ ਬਿਲਕੁਲ ਅਸੰਭਵ ਹੈ। ਅੱਜ ਜਿੱਥੇ ਜਿੱਥੇ ਵੀ ਤੁਸੀਂ ਦੇਖ ਲਓ, ਜਿੱਥੇ ਵੀ ਕਿਸੇ ਵੀ ਜਗ੍ਹਾ ਤੇ ਕਿਸੇ ਸੰਤ ਦਾ ਕੋਈ ਕੁਟੀਆ ਤੱਕ ਵੀ ਹੈ ਨਾ, ਉਹਦੇ ਲਾਗੇ ਲਾਗੇ ਤੁਹਾਨੂੰ ਕੋਈ ਚਰਚ ਨਜ਼ਰ ਨਹੀਂ ਆਏਗੀ। ਅਗਰ ਅੱਜ ਸਿੱਖ ਜੁੜਿਆ ਹੋਇਆ ਪ੍ਰੇਮ ਦੇ ਨਾਲ, ਇਸ਼ਕ ਨਾਲ, ਮੁਹੱਬਤ ਦੇ ਨਾਲ, ਕਿਉਂਕਿ ਸੰਪਰਦਾਇ ਦਾ ਕੰਮ ਹੈ ਮੁਹੱਬਤ ਵੰਡਣਾ, ਇਸ਼ਕ ਵੰਡਣਾ। ਕਾਂਗ ਯਾਰੀ ਹਰ ਖੇਤ 'ਚ ਉੱਗ ਆਉਂਦੀ ਹੈ। ਜਿਹੜੇ ਗੁਨਹਗਾਰ ਨੇ ਸਜ਼ਾ ਦੇ ਹੱਕਦਾਰ ਨੇ, ਪਰ ਉਹਨਾਂ ਦਾ ਬਹਾਨਾ ਬਣਾ ਕੇ ਸੰਪਰਦਾਵਾਂ ਨੂੰ ਖਤਮ ਕਰਦਾ, ਇਹ ਉਸੇ ਤਰ੍ਹਾਂ ਚਾਲ ਖੇਡੀ ਜਾ ਰਹੀ ਹੈ ਜਿਵੇਂ ਗੁਰਦੁਆਰਾ ਸੁਧਾਰ ਲਹਿਰ ਤੋਂ ਪਹਿਲਾਂ ਖੇਡੀ ਗਈ ਸੀਗੀ। ਜੇ ਅੱਜ ਅਸੀਂ ਇਕੱਠੇ ਨਾ ਹੋਏ, ਜ਼ੋਰ ਦੇ ਨਾਲ ਵਾਪਸ ਜਵਾਬ ਨਾ ਦਿੱਤਾ, ਤੇ ਸਾਡਾ ਜਿਹੜਾ ਅੰਦਰਲਾ ਸਿਪਾਹੀ ਨਾ ਜਾਗਿਆ, ਤੇ ਪਿਆਰੇ ਇਹ ਫਿਰ ਚੜ ਕੇ ਆਉਂਦੇ ਹੀ ਰਹਿਣਗੇ। ਸਫਾਈ ਅਸੀਂ ਕਿਸੇ ਨੂੰ ਕੋਈ ਨਹੀਂ ਦੇਣੀ। ਜੇ ਇੱਕ ਗੱਲ ਦੀ ਸਫਾਈ ਦਿਓਗੇ, ਦੂਜੀ ਗੱਲ ਕਰਨਗੇ, ਦੂਜੇ ਦੀ ਸਫਾਈ ਕਰੋਗੇ, ਤੀਜੀ ਸਫਾਈ ਨਹੀਂ ਦੇਣੀ। ਉਹਨਾਂ ਕੋਲੋਂ ਸਬੂਤ ਮੰਗਣੇ ਨੇ, ਉਹਨਾਂ ਕੋਲੋਂ ਚੈਲੰਜ ਕਰਨਾ। ਜਿਵੇਂ ਅਸੀਂ ਕਿਹਾ ਸੀ ਪੱਤਰਕਾਰ ਨੂੰ, ਉਹ ਜਿਹੜੀ ਬੀਬੀ ਬੋਲੀ ਹੈ, ਪੰਜ ਮਿੰਟ ਫੋਨ ਤੇ ਗੱਲ ਕਰਵਾ ਦੇ, ਹੁਣੇ ਪਤਾ ਲੱਗ ਜਾਏਗਾ। ਨਹੀਂ ਜੀ, ਉਹ ਕਿਸੇ ਨਾਲ ਗੱਲ ਨਹੀਂ ਕਰ ਸਕਦੀ। ਕਿਉਂ? ਸ਼ਰਾਬ ਔਰ ਔਰਤ, ਇਹਦਾ ਇਲਜ਼ਾਮ ਕਿਸੇ ਤੇ ਵੀ ਲਾ ਦੋ, ਸਾਬਤ ਨਹੀਂ ਹੋ ਸਕਦਾ ਜੀ। ਸੋ ਇਹ ਇਹਨਾਂ ਤਰੀਕਾ ਪਕੜਿਆ ਹੋਇਆ ਹੈ। ਜਿੰਨਾ ਕੀਤਾ ਉਹ ਗੁਨਹਗਾਰ ਨੇ, ਸਜ਼ਾ ਦਾ ਹੱਕਦਾਰ ਨੇ, ਪਰ ਉਹਨਾਂ ਦੇ ਚੱਕਰ 'ਚ ਸਾਰੀਆਂ ਸੰਪਰਦਾਵਾਂ ਨੂੰ ਨਾਨਕਸਰ ਵਰਗੀ ਐਸ ਭਗਤੀ ਦੇ ਸਥਾਨ ਨੂੰ ਮਜ਼ਾਕੀਆ ਨਾਮ ਦੇਣਾ, ਕਿਉਂਕਿ ਉਹ ਤੇ ਆਲਰੇਡੀ ਕਾਮਰੇਡ ਨੇ, ਉਹਨਾਂ ਦਾ ਭਗਤੀ ਨਾਲ, ਸਿੱਖੀ ਨਾਲ ਕੋਈ ਲੈਣ ਦੇਣ ਨਹੀਂ ਹੈ। ਜਦ ਕਾਮਰੇਡ ਖਤਮ ਹੋਣ ਲੱਗੇ ਤਾਂ ਪੱਗਾਂ ਬੰਨ੍ਹ ਕੇ ਸਿੱਖਾਂ 'ਚ ਵੜ ਗਏ, ਇਹ ਉਹੀ ਲਾਣਾ ਹੈ।
ਇੱਕ ਸਮਾਂ ਐਸਾ ਸੀ ਜਦੋਂ ਮਿਸ਼ਨਰੀ ਨੂੰ ਮਿਸ਼ਨਰੀ ਕਹੀਦਾ ਸੀ, ਕਹਿੰਦੇ ਭਾਜੀ ਮਿਸ਼ਨਰੀ ਨਾ ਕਹੋ, ਐਂ ਲੱਗਦਾ ਜਿਵੇਂ ਕਿਸੇ ਨੇ ਗਾਲ ਕੱਢੀ ਹੈ। ਸੋ ਇਹਨਾਂ ਨੂੰ ਉਸੇ ਭਾਸ਼ਾ ਜਵਾਬ ਅਗਰ ਨਾ ਦਿੱਤਾ ਨਾ, ਤੇ ਇਹ ਕੱਲ੍ਹ ਨੂੰ ਸਾਡੇ ਕੰਨਾਂ ਤੇ ਚੜ੍ਹ ਕੇ ਸਾਡੇ ਕੰਨ ਖਿੱਚਣਗੇ। ਠੀਕ ਹੈ, ਅਸੀਂ ਸਾਕਤਾਂ ਤੋਂ ਦੂਰੀ ਬਣਾਉਣੀ ਹੈ, ਨਿੰਦਕਾਂ ਤੋਂ ਪਰਹੇਜ਼, ਪਰ ਕਬੀਰ ਸਾਹਿਬ ਕਹਿੰਦੇ ਨਿੰਦਕ ਨੀਹਰੇ ਰਾਖੀਏ ਆਂਗਨ ਕੋਠੀ ਚ ਪਰੇ। ਇਹਨਾਂ ਨੂੰ ਆਪਣੇ ਲਾਗੇ ਰੱਖਣਾ ਜ਼ਰੂਰੀ ਹੈ, ਇਹਨਾਂ ਨੂੰ ਸੁਣਨਾ ਜ਼ਰੂਰੀ ਹੈ, ਇਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਹੈ। ਜਾਂ ਤੇ ਡੈਫਾਮੇਸ਼ਨ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕੇਸ ਕੀਤੇ ਜਾਣ, ਨਹੀਂ ਤੇ ਪ੍ਰਚਾਰ ਦਾ ਜਵਾਬ ਫਿਰ ਸੰਤ ਸਮਾਜ ਪ੍ਰਚਾਰ ਨਾਲ ਵੀ ਦਿੰਦਾ ਹੈ, ਅੱਗੇ ਵੀ ਦਿੱਤਾ ਤੇ ਘਰਾਂ 'ਚ ਵਾੜ ਕੇ ਰੱਖੇ ਨੇ। ਕਿੱਥੇ ਫਿਰਦੇ ਨੇ ਅਜੇ ਧੁੰਦੇ ਹੋਣੀ ਸਾਰੇ, ਹੈ ਕਿਤੇ ਨਜ਼ਰ ਆ ਰਹੇ ਕਿਸੇ ਨੂੰ? ਅੱਜ ਕਿਤੇ ਨਹੀਂ ਹੈਗੇ। ਕਿੱਥੇ ਹੈ ਪੰਥਪ੍ਰੀਤ? ਨਹੀਂ ਨਜ਼ਰ ਆ ਰਿਹਾ। ਇਸੇ ਤਰੀਕੇ ਦੇ ਨਾਲ ਅਗਰ ਉਹ ਨਹੀਂ ਟਲਣਗੇ ਤੇ ਇੱਥੋਂ ਸਿਰਫ ਬੇਨਤੀ ਨਹੀਂ ਹੈ, ਚੇਤਾਵਨੀ ਹੈ, ਕਿਉਂਕਿ ਸਿੱਖ ਜਿਹੜਾ ਹੈ ਨਾ, ਇਹ ਸੰਤ ਸਿਪਾਹੀ ਦਾ ਸਾਂਝਾ ਸਰੂਪ ਹੈ ਤੇ ਸਾਡਾ ਸਿਪਾਹੀ ਹੈ ਵੀ ਥੋੜਾ ਕੱਬਾ ਜਿਹਾ, ਸਾਰੇ ਜਾਣਦੇ ਨੇ। ਸੋ ਇਹਨਾਂ ਨੂੰ ਇਦਾਂ ਹੀ ਟੱਕਰਾਂਗੇ। ਬਹੁਤ ਛੇਤੀ ਤੁਸੀਂ ਇਹਨਾਂ ਨੂੰ ਤਰਲੇ ਮਾਰਦੇ ਦੇਖੋਗੇ, ਬਹੁਤ ਛੇਤੀ ਤੁਸੀਂ ਇਹਨਾਂ ਨੂੰ ਸਫਾਈਆਂ ਦਿੰਦੇ ਦੇਖੋਗੇ, ਬਹੁਤ ਛੇਤੀ ਤੁਸੀਂ ਇਹਨਾਂ ਨੂੰ ਡਿਫੈਂਸਿਵ ਮੋਡ ਤੇ ਆ ਕੇ ਦੇਖੋਗੇ। ਇਹ ਟੁੱਟਣਗੇ, ਇਹ ਅੱਗੇ ਵੀ ਤੋੜੇ ਆ, ਪਹਿਲੀ ਵਾਰ ਨਹੀਂ ਤੋੜੇ। ਪਰ ਇਹ ਥੋੜਾ ਜਿਹਾ ਗਿਲਾ ਆਪਣੀਆਂ ਸੰਪਰਦਾਵਾਂ ਦੇ ਨਾਲ ਹੈ। ਜਿੰਨੀਆਂ ਵੀ ਸੰਪਰਦਾਵਾਂ ਕਿਸੇ ਵੀ ਕਿਸਮ ਦੀਆਂ ਨੇ, ਸਾਰਿਆਂ ਨੂੰ ਅੱਜ ਵੱਧ ਚੜ੍ਹ ਕੇ ਇਕੱਤਰਿਤ ਹੋਣ ਦੀ ਲੋੜ ਹੈ। ਥਾਂ ਥਾਂ ਤੇ ਇਹ ਇਕੱਠ ਕਰਨ ਦੀ ਲੋੜ ਹੈ, ਇੱਕ ਗੁਰਮਤਿ ਚੇਤਨਾ ਲਹਿਰ ਤੋਰਨ ਦੀ ਲੋੜ ਹੈ, ਇੱਕ ਭਗਤੀ ਲਹਿਰ ਤੋਰਨ ਦੀ ਲੋੜ ਹੈ। ਪਿੰਡਾਂ ਦੇ ਅੰਦਰ ਪ੍ਰਚਾਰ ਦੀ ਪ੍ਰਕਾਸ਼ਠਾ ਦੀ ਲੋੜ ਹੈ। ਜੇ ਅਸੀਂ ਪ੍ਰਚਾਰ ਨਹੀਂ ਕਰਾਂਗੇ ਤੇ ਕੋਈ ਤੇ ਕਰੇਗਾ, ਤੇ ਜੇ ਕੋਈ ਕਰੇਗਾ ਉਹਦਾ ਨੁਕਸਾਨ ਕੀ ਹੈ ਅਸੀਂ ਦੇਖ ਰਹੇ ਹਾਂ। ਅੱਜ ਚੈਨਲ ਵੀ ਜਿਹੜੇ ਉਹਨਾਂ ਦੇ ਕੋਲ ਨੇ, ਅੱਜ ਸੋਸ਼ਲ ਮੀਡੀਆ ਵੀ ਉਹਨਾਂ ਦੇ ਕੋਲ ਹੈ, ਪਰ ਜਿੰਨਾ ਵੀ ਸਾਡੇ ਕੋਲ ਹੈ ਇਹਨੂੰ ਅਗਰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤੇ ਉਹਨਾਂ ਦਾ ਸਾਰੇ ਦਾ ਸਾਰਾ ਜਿਹੜਾ ਤਾਮ ਝਾਮ ਜਿੰਨਾ ਵੀ ਉਹਨਾਂ ਦਾ ਪ੍ਰੋਪਗੈਂਡਾ ਹੈ ਉਹ ਟੁੱਟ ਸਕਦਾ ਹੈ, ਤੋੜਿਆ ਜਾ ਸਕਦਾ ਹੈ, ਧਵਸਤ ਕੀਤਾ ਜਾ ਸਕਦਾ ਹੈ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਆਪਣਾ ਅੰਦਰ ਦਾ ਸਿਪਾਹੀ ਖੜਾ ਕਰੋ, ਪੰਜਾਬ ਵਾਸਤੇ, ਆਪਣੇ ਪੰਥ ਵਾਸਤੇ, ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ, ਆਪਣੀਆਂ ਸੰਪਰਦਾਵਾਂ ਵਾਸਤੇ ਹਰ ਸਿੱਖ ਦਾ ਫਰਜ਼ ਹੈ, ਕਿਉਂਕਿ ਸਵਾ ਲੱਖ ਹੈ ਨਾ, ਸਵਾ ਲੱਖ ਪ੍ਰਗਟ ਹੋ ਗਏ। ਆਵਾਜ਼ ਚੱਕੋ ਆਪਣੇ ਆਪਣੇ ਸੋਸ਼ਲ ਤੋਂ, ਆਪਣੀ ਆਪਣੀ ਆਈਡੀਆਂ ਤੋਂ, ਤਾਂ ਜਾ ਕੇ ਇਹਨਾਂ ਨੂੰ ਨੱਥ ਪੈਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਨਾਨਕਸਰ ਦਾ ਸੰਦੇਸ਼ ਸੇਵਾ ਤੇ ਸਿਮਰਨ। ਸਾਡਾ ਝਗੜਾ ਕੀ ਹੈ? ਜੋ ਲੋਕ ਗੁਰੂ ਸਾਹਿਬ ਦੇ ਘਰ ਨਾਲੋਂ ਸੰਗਤ ਨੂੰ ਤੋੜ ਕੇ ਹੋਰ ਪਾਸੇ ਜੋੜ ਰਹੇ ਨੇ, ਉਹਨਾਂ ਨੂੰ ਆਪ ਇਸ ਗੱਲ ਦਾ ਧਿਆਨ ਦੇਣਾ ਚਾਹੀਦਾ ਹੈ ਕਿ ਉਹ ਸਿੱਖੀ ਦਾ ਕੰਮ ਕਰ ਰਹੇ ਨੇ ਜਾਂ ਸਿੱਖੀ ਤੋਂ ਪਰੇ ਹੋ ਕੇ ਕਿਸੇ ਨੂੰ ਤੋੜ ਕੇ ਪਾਪਾਂ ਦੇ ਭਾਗੀ ਬਣਦੇ ਨੇ। ਵਿਅਕਤੀਗਤ ਕੋਈ ਰੋਸ ਨਹੀਂ। ਅੱਜ ਇਸ ਸਥਾਨ ਵੱਲੋਂ ਸ਼ੁਰੂਆਤ ਕੀਤੀ ਗਈ ਹੈ ਸਿੱਖ ਸੰਪਰਦਾਵਾਂ ਦੀ, ਸੰਪਰਦਾਇ ਨਾਨਕਸਰ ਦੀ ਜੋ ਬਾਤ ਉਹ ਸਾਂਝੀ ਕੀਤੀ ਜਾਂਦੀ ਹੈ। ਹੁਣ ਸੰਗਤ ਜੀ, ਜਿੰਨੇ ਸਨਮਾਨਯੋਗ ਮਹਾਤਮਾ ਆਏ ਨੇ, ਮਾਨਯੋਗ ਸੰਤ ਬਾਬਾ ਗੁਰਦੀਪ ਸਿੰਘ ਜੀ ਠਾਠ ਨਾਨਕਸਰ ਕੈਲੇ, ਆਦਰਨੀय ਮਾਨਯੋਗ ਸ਼੍ਰੀਮਾਨ ਸੰਤ ਬਾਬਾ ਮੀਹਾਂ ਸਿੰਘ ਜੀ, ਉਹਨਾਂ ਦੇ ਸੇਵਕ ਸੰਤ ਬਾਬਾ ਗੁਰਦੀਪ ਸਿੰਘ ਜੀ ਠਾਠ ਕੈਲੇ, ਮਾਨਯੋਗ ਬਾਬਾ ਜੋਗਿੰਦਰ ਸਿੰਘ ਜੀ ਜੱਬੋਵਾਲ ਤੋਂ, ਸਨਮਾਨਯੋਗ ਨਾਨਕਸਰ ਠਾਠ ਬਾਬਾ ਕਰਤਾਰ ਸਿੰਘ ਜੀ, ਬਾਬਾ ਗੁਲਜ਼ਾਰ ਸਿੰਘ ਜੀ, ਸੰਤ ਬਾਬਾ ਅਮਰਜੀਤ ਸਿੰਘ ਜੀ ਨਾਨਕਸਰ ਠਾਠ ਟਿੰਡਾਂ ਵਾਲੇ, ਸੰਤ ਬਾਬਾ ਬੱਗਾ ਸਿੰਘ ਜੀ ਵਿਰਕ ਬਰਸਾਲਾ, ਸੰਤ ਬਾਬਾ ਜਸਵਿੰਦਰ ਸਿੰਘ ਜੀ ਨਾਨਕਸਰ ਠਾਠ ਖੰਜਰਵਾਲ, ਸੰਤ ਬਾਬਾ ਸੁਖਦੇਵ ਸਿੰਘ ਜੀ, ਬਾਬਾ ਸ਼੍ਰੀ ਚੰਦਰ ਜੀ ਦੇ ਪਰਿਵਾਰ ਵਿੱਚੋਂ ਬਾਬਾ ਸੁਖਦੇਵ ਸਿੰਘ ਜੀ ਬਿਲਗਾ, ਮਾਨਯੋਗ ਭਾਈ ਸਾਹਿਬ ਭਾਈ ਹਰਕੀਰਤ ਸਿੰਘ ਜੀ ਅੰਮ੍ਰਿਤਸਰ, ਜਿਨ੍ਹਾਂ ਦਾ ਵੱਡਿਆਂ ਦਾ ਇਸ ਘਰ ਨਾਲ ਮਾਨਯੋਗ ਬਾਬਾ ਅਵਤਾਰ ਸਿੰਘ ਦਾ ਬੜਾ ਪਿਆਰ, ਸਨਮਾਨਯੋਗ ਸੰਤ ਬਾਬਾ ਗੁਲਜ਼ਾਰ ਸਿੰਘ ਜੀ, ਮਾਨਯੋਗ ਬਾਬਾ ਜਸਪਾਲ ਸਿੰਘ ਜੀ ਕੱਟਿਆਂ ਵਾਲੀ ਠਾਠ ਨਾਨਕਸਰ, ਸ਼੍ਰੋਮਣੀ ਕਮੇਟੀ ਸਾਬਕਾ ਚੌਰ ਬਰਦਾਰ ਤੇ ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਸੁੱਖ ਸਿੰਘ ਜੀ ਟੂਸਿਆਂ ਵਾਲੇ, ਬਾਬਾ ਸਰਬਜੀਤ ਸਿੰਘ ਜੀ ਡਾਂਗੋ ਵਾਲੇ, ਬਾਬਾ ਸ਼ੇਰ ਸਿੰਘ ਜੀ ਗੁਰੂ ਨਾਨਕਸਰ ਮੰਦਰਾ, ਜਥੇਦਾਰ ਬਾਬਾ ਸ਼ਮਸ਼ੇਰ ਸਿੰਘ ਜੀ ਕੋਟ ਈਸੇ ਖਾਂ, ਮਾਨਯੋਗ ਆਦਰਨੀय ਬਾਬਾ ਅਵਤਾਰ ਸਿੰਘ ਜੀ ਧੂੜਕੋਟ, ਬਾਬਾ ਮਨਪ੍ਰੀਤ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ, ਚੰਦ ਪਲ ਸਨਮਾਨਯੋਗ ਡਾਕਟਰ ਭੁਪਿੰਦਰ ਸਿੰਘ ਜੀ ਬਚਨਾਂ ਦੀ ਸਾਂਝ ਪਾਉਣਗੇ। ਸਨਮਾਨਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ ਠਾਠ ਨਾਨਕਸਰ ਕੁਰਾਲੀ ਵਾਲੇ, ਸਾਰੇ ਮਹਾਂਪੁਰਖਾਂ ਦੇ ਆਉਣ ਤੇ ਇੱਥੋਂ ਦੇ ਮੌਜੂਦਾ ਮਹਾਂਪੁਰਖ ਸੰਤ ਬਾਬਾ ਕਾਲਾ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਗੁਰਜੀਤ ਸਿੰਘ ਜੀ, ਸੰਤ ਬਾਬਾ ਗੁਰਚਰਨ ਸਿੰਘ ਜੀ, ਉਹਨਾਂ ਵੱਲੋਂ ਸਾਰੇ ਸਤਪੁਰਸ਼ਾਂ ਦੇ ਆਉਣ ਤੇ ਜੀ ਆਇਆਂ ਨੂੰ। ਚੰਦ ਪਲ ਡਾਕਟਰ ਭੁਪਿੰਦਰ ਸਿੰਘ ਜੀ, ਜਿਹੜੇ ਮਹਾਂਪੁਰਖ ਆਏ ਨੇ ਤੇ ਉਹਨਾਂ ਦਾ ਨਾਮ ਨਹੀਂ ਬੋਲ ਸਕੇ, ਉਹ ਕਿਸੇ ਸੇਵਕ ਨੂੰ ਭੇਜ ਕੇ ਜ਼ਰੂਰ ਮੰਚ ਤੇ ਆਪਣੇ ਨਾਮ ਲਿਖਵਾ ਦੇਣ। ਭੁੱਲਾਂ ਦੀ ਖਿਮਾ।
ਪਿਆਰੀ ਸਾਧ ਸੰਗਤ, ਸਾਰਿਆਂ ਨੇ ਅਦਬ, ਪਿਆਰ ਤੇ ਸਤਿਕਾਰ ਦੇ ਨਾਲ ਬੋਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਨਾਨਕਸਰ ਭਗਤੀ ਦਾ ਘਰ, ਇਹ ਐਸਾ ਸਥਾਨ, ਤੁਸੀਂ ਵਿਸ਼ਵ ਦੇ ਕੋਨੇ-ਕੋਨੇ ਤੇ ਜਾਓ, ਜਦੋਂ ਇਸ ਸਥਾਨ ਦਾ ਨਾਮ ਆਉਂਦਾ ਤੇ ਹਿਰਦਾ ਬੜੀ ਸ਼ਰਧਾ ਦੇ ਨਾਲ ਝੁਕ ਜਾਂਦਾ ਹੈ। ਸੰਸਾਰ ਦੇ ਵਿੱਚ ਲੋਕਾਂ ਦੀ ਅਲੱਗ-ਅਲੱਗ ਦ੍ਰਿਸ਼ਟੀ ਹੈ। ਇੱਕ ਹੈ ਭੌਤਿਕ ਦ੍ਰਿਸ਼ਟੀ ਔਰ ਦੂਸਰੀ ਹੈ ਧਰਮ ਦੀ ਦ੍ਰਿਸ਼ਟੀ, ਤੀਸਰੀ ਹੈ ਅਧਿਆਤਮਕ ਦ੍ਰਿਸ਼ਟੀ। ਇਸ ਸਥਾਨ ਤੋਂ ਜੋ ਅਧਿਆਤਮਕ ਦ੍ਰਿਸ਼ਟੀ ਦੀ ਬਖਸ਼ਿਸ਼ ਹੁੰਦੀ ਹੈ, ਉਹ ਬੜੀ ਬੇਮਿਸਾਲ ਬਖਸ਼ਿਸ਼ ਹੈ। ਜੇ ਇਸ ਸਥਾਨ ਦੇ ਵੱਲ ਕਿਸੇ ਨਿੰਦਕ ਨੇ ਕੋਸ਼ਿਸ਼ ਕੀਤੀ ਕੋ ਥੋੜਾ ਚਿੱਕੜ ਸੁੱਟਣ ਦੀ, ਤੇ ਪੂਰੇ ਵਿਸ਼ਵ ਦਾ ਸੰਤ ਸਮਾਜ ਇੱਥੇ ਹਾਜ਼ਰ ਹੋ ਗਿਆ। ਅਸੀਂ ਸਾਰੇ ਸੰਤਾਂ ਦੇ ਨਾਮ ਲੈਣੇ ਬੜੇ ਕਠਿਨ ਨੇ, ਬੜੇ ਦਿਵਿਆ ਸੰਤ ਇੱਥੇ ਇਕੱਠੇ ਹੋਏ ਨੇ। ਇੱਥੋਂ ਤੱਕ ਚੜ੍ਹਦੀ ਕਲਾ ਵਾਲੀਆਂ ਫੌਜਾਂ ਬੁੱਢਾ ਦਲ ਦੇ ਸਿੰਘ ਸਾਹਿਬਾਨ ਬਾਬਾ ਬਲਬੀਰ ਸਿੰਘ ਵੀ ਆਪਣਾ ਸਾਰਾ ਸਟਾਫ ਲੈ ਕੇ, ਆਪਣੇ ਸਿੰਘ ਲੈ ਕੇ ਹਾਜ਼ਰ ਹੋ ਗਏ ਨੇ। ਮੈਂ ਸਾਰੇ ਸੰਤਾਂ ਦਾ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਬਹੁਤ ਹੀ ਪਿਆਰ ਦੇ ਨਾਲ ਨਮਸਕਾਰ ਵੀ ਕਰਦਾ ਤੇ ਇਹ ਵੀ ਮਨ ਦੇ ਵਿੱਚ ਇਹ ਸੰਕਲਪ ਕਰਨਾ ਕਿ ਸਾਰੇ ਅਗਰ ਠੀਕ ਸਾਨੂੰ ਅੱਜ ਇੱਕ ਆਜ਼ਾਦੀ ਦਿੱਤੀ ਗਈ, ਇੱਕ ਫੇਸਬੁੱਕ ਨੇ, ਇੱਕ ਮੀਡੀਆ ਨੇ ਤੁਹਾਨੂੰ ਕੁਝ ਬੋਲਣ ਦੀ, ਪਰ ਉਹਦਾ ਇਹ ਅਰਥ ਨਹੀਂ ਕਿ ਤੁਹਾਡਾ ਬੋਲਣਾ ਦੂਸਰੇ ਦੀ ਸ਼ਰਧਾ ਦੇ ਉੱਤੇ ਹਮਲਾ ਕਰ ਰਿਹਾ ਹੋਵੇ। ਇਤਨੇ ਸ਼ਰਧਾ, ਇਤਨੀ ਭਾਵਨਾ।